ਦੂਰਸੰਚਾਰ ਕੰਪਨੀਆਂ ਨੇ ਇਸ ਸਾਲ ਜੁਲਾਈ ਮਹੀਨੇ ਤੋਂ ਰੀਚਾਰਜ ਪਲਾਨ ਦੀਆਂ ਕੀਮਤਾਂ ਵਿੱਚ ਕਾਫੀ ਵਾਧਾ ਕੀਤਾ ਸੀ। ਇਸ ਦੌਰਾਨ ਭਾਰਤੀ Airtel company ਨੇ 26 ਰੁਪਏ ਦਾ ਸਸਤਾ ਪਲਾਨ ਲਾਂਚ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਜੁਲਾਈ 2024 ਤੋਂ ਬਾਅਦ Airtel ਨੇ ਆਪਣੇ ਕਈ ਪੁਰਾਣੇ ਪਲਾਨ ਨੂੰ ਆਪਣੀ ਲਿਸਟ ਤੋਂ ਹਟਾ ਦਿੱਤਾ ਹੈ ਅਤੇ ਕਈ ਨਵੇਂ ਪਲਾਨ ਲਾਂਚ ਕੀਤੇ ਨੇ। ਇਹਨਾਂ ਚੋਂ ਇੱਕ ਪਲਾਨ 26 ਰੁਪਏ ਦਾ ਹੈ। Airtel ਦੇ ਇਸ ਨਵੇਂ ਪਲਾਨ ਦੀ ਕੀਮਤ 26 ਰੁਪਏ ਹੈ। ਕੰਪਨੀ ਨੇ ਇਹ ਪਲਾਨ ਸਿਰਫ ਡਾਟਾ ਪੈਕ ਲਈ ਲਾਂਚ ਕੀਤਾ ਹੈ। ਕਈ ਵਾਰ ਰੋਜ਼ਾਨਾ ਡਾਟਾ ਸੀਮਾ ਖਤਮ ਹੋਣ ਤੋਂ ਬਾਅਦ ਉਪਭੋਗਤਾਵਾਂ ਨੂੰ ਵਾਧੂ ਡੇਟਾ ਦੀ ਸ਼ੁਰੂਆਤ ਜ਼ਰੂਰਤ ਹੁੰਦੀ ਹੈ। ਕਈ user data add on pack ਨੂੰ ਰੀਚਾਰਜ ਕਰਦੇ ਨੇ। ਅਜਿਹੇ ਯੂਜ਼ਰ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਲਈ Airtel ਨੇ ਇੱਕ ਨਵਾਂ ਪਲਾਨ ਲਾਂਚ ਕੀਤਾ ਹੈ, ਜਿਸ ਦੀ ਕੀਮਤ ਸਿਰਫ 26 ਰੁਪਏ ਹੈ। ਇਸ ਪਲਾਨ ਨਾਲ ਯੂਜ਼ਰ ਨੂੰ 1.5 GB data ਮਿਲਦਾ ਹੈ। ਇਹ ਡੇਟਾ ਸਿਰਫ ਇੱਕ ਦਿਨ ਦੀ ਵੈਧਤਾ ਦੇ ਨਾਲ ਆਉਂਦਾ ਹੈ। ਹਾਲਾਂਕਿ ਪਹਿਲਾਂ Airtel 22 ਰੁਪਏ ਦਾ ਡਾਟਾ ਐਡ ਔਨ ਪਲਾਨ ਪੇਸ਼ ਕਰਦੀ ਸੀ, ਜਿਸ ਵਿੱਚ 1 GB data ਮਿਲਦਾ ਸੀ। ਇਹ ਪਲਾਨ ਵੀ ਸਿਰਫ ਇੱਕ ਦਿਨ ਦੀ ਵੈਧਤਾ ਦੇ ਨਾਲ ਹੀ ਸੀ। Airtel ਦੇ ਵੱਡੇ ਡੇਟਾ ਐਡ ਔਨ ਪਲਾਨ ਦੀ ਗੱਲ ਕਰੀਏ ਤਾਂ ਕੰਪਨੀ ਨੇ ਆਪਣੇ 77 ਰੁਪਏ ਵਾਲੇ ਪਲਾਨ ਵਿੱਚ 5 GB data ਦਿੰਦੀ ਹੈ। 121 ਰੁਪਏ ਦੇ ਡੇਟਾ ਐਡ ਔਨ ਪਲਾਨ ਵਿੱਚ 6 GB data ਉਪਲਬਧ ਹੈ। Airtel ਦੀ ਤਰ੍ਹਾਂ ਰਿਲਾਇੰਸ Jio ਵੀ ਆਪਣੇ ਉਪਭੋਗਤਾਵਾਂ ਨੂੰ ਇਸ ਤਰ੍ਹਾਂ ਦੇ ਕਈ ਡੇਟਾ ਐਡ ਔਨ ਪਲਾਨ ਦਾ ਵਿਕਲਪ ਦਿੰਦੀ ਹੈ। ਹਾਲਾਂਕਿ ਇਹਨਾਂ ਕੰਪਨੀਆਂ ਦੁਆਰਾ ਰਿਚਾਰਜ ਪਲਾਨ ਦੀਆਂ ਕੀਮਤਾਂ ਵਧਾਉਣ ਤੋਂ ਬਾਅਦ ਭਾਰਤ ਦੀ ਸਰਕਾਰੀ ਦੂਰ ਸੰਚਾਰ ਕੰਪਨੀ ਭਾਰਤੀ ਦੂਰ ਸੰਚਾਰ ਨਿਗਮ ਲਿਮਟਿਡ ਯਾਨੀ BSNL ਨੂੰ ਤੇਜ਼ੀ ਨਾਲ ਵਿਕਾਸ ਕਰਨ ਦਾ ਵਧੀਆ ਮੌਕਾ ਮਿਲਿਆ ਹੈ। ਇਹੀ ਕਾਰਨ ਹੈ ਕਿ ਹੁਣ BSNL company ਨਾ ਸਿਰਫ ਤੇਜ਼ੀ ਨਾਲ ਆਪਣੇ 4G network ਦਾ ਵਿਸਥਾਰ ਕਰ ਰਹੀ ਹੈ, ਸਗੋਂ 5G ਨੂੰ ਰੋਲ ਆਊਟ ਕਰਨ ਦੀ ਵੀ ਤੇਜ਼ੀ ਨਾਲ ਤਿਆਰੀ ਕਰ ਰਹੀ ਹੈ।